ਜਿਹੜੀ ਗੁਰਮੁਖੀ ਸੀ, ਗੁਰਮੁਖੀ ਦਾ ਆਧਾਰ ਅਤੇ ਇਹਦਾ ਪਸਾਰ ਉਹਦਾ ਮੂਲ ਕਾਰਨ ਜਿਹੜੀ ਗੱਲ ਪ੍ਰੋਫੈਸਰ ਹਰਭਜਨ ਸਿੰਘ ਹੋਰੀ ਕਰ ਗਏ ਉਹਦਾ ਆਧਾਰ ਅਤੇ ਪਸਾਰ ਧਰਮ ਕਰਕੇ ਸੀ, ਧਾਰਮਿਕ ਸੀ। ਤੇ ਅੰਗਰੇਜ਼ਾਂ ਨੇ ਇੱਥੇ ਆ ਕੇ ਖਾਸ ਕਰ ਪੰਜਾਬ ਦੇ ਵਿੱਚ ਵਿਦਿਆ ਨੂੰ ਪੂਰੇ ਜ਼ੋਰ ਨਾਲ ਉਹਨਾਂ ਨੇ ਇਸ ਨੂੰ ਸੈਕੂਲਰ ਬਣਾਇਆ, ਹਰ ਪੱਧਰ ਤੇ ਸੈਕੂਲਰ ਬਣਾਇਆ। ਇਸ ਪੱਧਰ ਤੇ ਬਣਾਇਆ ਕਿ ਮਤਲਬ ਗਰਾਂਟਾਂ ਦਿੱਤੀਆਂ ਉਹਨਾਂ ਨੇ। ਉਹਨਾਂ ਨੇ ਆਖਿਆ ਕਿ ਤੁਸੀਂ ਜਿਹੜੇ ਸਾਡੇ ਕੋਲੋਂ ਲਓ ਸਿਲੇਬਸ, ਅਸੀਂ ਸਿਲੇਬਸ ਤੁਹਾਨੂੰ ਦੱਸਾਂਗੇ ਕੀ ਪੜਾਉਣਾ, ਤੁਹਾਨੂੰ ਤਾਂ ਗਰਾਂਟ ਦੇਵਾਂਗੇ। ਮੁਲਤਾਨ ਦੇ ਇੱਕ ਹੈ ਸੀ ਫਾਰਸੀ ਸਕੂਲ ਵਾਲੇ, ਉਹਨਾਂ ਨੇ ਗਰਾਂਟ ਲੈ ਲਈ ਤੇ ਮੁਸਲਮਾਨ ਲੋਕ ਸੀ ਉਹ, ਉਹਨਾਂ ਨੇ ਗਰਾਂਟ ਲੈ ਲਈ ਤੇ ਜਦੋਂ ਉਹਨਾਂ ਨੂੰ ਕਿਹਾ ਕਿ ਤੁਸੀਂ ਸਿਲੇਬਸ ਸਾਡਾ ਪੜਾਓ ਉਹਨਾਂ ਨੇ ਗਰਾਂਟ ਮੋੜ ਤੀ, ਕਹਿੰਦੇ ਤੁਸੀਂ ਗਰਾਂਟ ਲੈ ਲਓ ਆਪਦੀ, ਅੰਗਰੇਜ਼ਾਂ ਦੀ। ਤਾਂ ਇਸ ਪੱਧਰ ਤੱਕ ਸੀ। ਤਾਂ ਜਿਹੜਾ ਗੁਰਮੁਖੀ ਨੂੰ ਕਮਜ਼ੋਰ ਕਰਨ ਦੀ ਦੂਜੀ ਨੀਤੀ ਮਹੱਤਵਪੂਰਨ ਇਹ ਸੀ ਕਿ ਉਹਨਾਂ ਨੇ ਇਹ ਗੱਲ ਆ ਇਹ ਸਾਡੇ ਲਈ ਦਿੱਕਤ ਖੜੀ ਕਰੀ। ਪ੍ਰੋਫੈਸਰ ਗੁਰਮੁਖ ਸਿੰਘ ਨੇ ਇਹ ਗੱਲ ਸਰਕਾਰ ਨੂੰ ਲਿਖ ਕੇ ਵੀ ਆਖੀ ਕਿ ਜਿਹੜੀਆਂ ਗੁਰਮੁਖੀ ਧਰਮਸ਼ਾਲਾਵਾਂ ਨੇ ਇਹਨਾਂ ਦਾ ਸੁਭਾਅ ਧਾਰਮਿਕ ਹੈ, ਵੀ ਸਰਕਾਰ ਨੇ ਸਾਡੇ ਨਾਲ ਸੈਕੂਲਰ ਸਿੱਖਿਆ ਸਾਡੇ ਉੱਤੇ ਥੋਪ ਕੇ ਸਾਡੇ ਨਾਲ ਮਾੜੀ ਕੀਤੀ।